ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ 105, ਆਓ ਸੁਣਦੇ ਹਾਂ। ਸਿੱਖ ਦੀ ਪਰਿਭਾਸ਼ਾ ਕੀ ਹੈ? ਸਿੱਖ ਦਾ ਜੀਵਨ ਕੀ ਹੋਵੇ? ਸਿੱਖ ਦਾ ਈਸ਼ਵਰ ਨਾਲ ਨਾਤਾ ਕਿਵੇਂ ਪੱਕਾ ਹੋਵੇ? ਅਤੇ ਜ਼ਿੰਦਗੀ ਆਨੰਦਮਈ, ਸੁਖਦਾਈ ਕਿਵੇਂ ਬਣੇ? ਇਹਨਾਂ ਸਵਾਲਾਂ ਦਾ ਜਵਾਬ ਗੁਰੂ ਸਾਹਿਬ ਤੋਂ ਅਸੀਂ ਦੋ ਸ਼ਬਦਾਂ ਵਿੱਚ ਲੈਂਦੇ ਹਾਂ। ਆਓ ਵਿਚਾਰਦੇ ਹਾਂ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰਗ ਪਾਣੀ। ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਗੁਰੂ ਗ੍ਰੰਥ ਸਾਹਿਬ ਜੀ, ਅੰਗ 920। ਭਾਵ ਅਰਥ। ਗੁਰੂ ਜੀ ਸਿੱਖ ਸੰਗਤ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਹਨ, ਆਓ ਸੱਚੇ ਗੁਰੂ ਦੇ ਪਿਆਰੇ ਸਿੱਖੋ, ਮਿਲ ਬੈਠ ਕੇ ਈਸ਼ਵਰ ਦੀ ਸੱਚੀ ਬਾਣੀ ਨੂੰ ਗਾਓ ਤੇ ਵਿਚਾਰੋ। ਗਾ ਗਾ ਕੇ, ਸਮਝ ਸਮਝ ਕੇ ਆਨੰਦਮਈ ਬਾਣੀ ਨੂੰ ਆਪਣੇ ਮਨ ਵਿੱਚ ਵਸਾ ਲਵੋ। ਅੱਗੇ ਕਹਿੰਦੇ ਹਨ, ਸਿੱਖੋ, ਜੋ ਗੁਰੂ ਦੀ ਉਚਾਰਨ ਕੀਤੀ ਹੋਈ ਬਾਣੀ ਹੈ, ਈਸ਼ਵਰ ਪ੍ਰਤੀ ਪ੍ਰੇਮ ਦਾ ਗੀਤ ਹੈ, ਬਸ ਉਸ ਪਵਿੱਤਰ ਬਾਣੀ ਨੂੰ ਹੀ ਵਾਰ-ਵਾਰ ਗਾਓ, ਉਸ ਦੇ ਗੁਣਾਂ ਨੂੰ ਵਿਚਾਰੋ। ਬਾਣੀ ਸਰਬ ਉੱਤਮ ਹੈ, ਸੱਚੇ ਗੁਰੂ ਦੀ ਉਚਾਰੀ ਹੋਈ ਸੱਚੇ ਈਸ਼ਵਰ ਪ੍ਰਤੀ ਹੈ। ਅੱਗੇ ਕਹਿੰਦੇ ਹਨ, ਜਿਸ ਜਗਿਆਸੂ ਦੇ ਉੱਤੇ ਮਿਹਰ ਹੋ ਜਾਵੇ, ਜਿਸ ਨੇ ਬਾਣੀ ਨੂੰ ਪਿਆਰ ਕੀਤਾ, ਗਾਵਿਆ, ਵਿਚਾਰਿਆ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਸ ਨੂੰ ਲਾਗੂ ਕੀਤਾ, ਉਸ ਸਿੱਖ ਦੇ ਉੱਤੇ ਪ੍ਰਭੂ ਦੀ ਨਜ਼ਰ ਸਵੱਲੀ ਹੋ ਜਾਂਦੀ ਹੈ, ਭਾਵ ਪ੍ਰਭੂ ਦੀ ਕਿਰਪਾ ਹੋ ਜਾਂਦੀ ਹੈ।
ਗੁਰੂ ਪਿਆਰਿਓ, ਨਾਮ ਬਾਣੀ ਦਾ ਅੰਮ੍ਰਿਤ ਪੀਵੋ। ਈਸ਼ਵਰ ਦੇ ਨਾਮ ਨੂੰ ਘੁੱਟ-ਘੁੱਟ ਪੀਵੋ, ਅੰਦਰ ਲੰਘਾਓ, ਹਿਰਦੇ ਵਿੱਚ ਵਸਾਵੋ। ਇਸ ਤਰ੍ਹਾਂ ਕਰਨ ਨਾਲ, ਈਸ਼ਵਰ ਦੇ ਨਾਮ ਨੂੰ ਜਪਣ ਨਾਲ ਪ੍ਰਭੂ ਦੇ ਰੰਗ ਵਿੱਚ ਰਤੇ ਜਾਵਾਂਗੇ, ਭਾਵ ਆਨੰਦ ਵਿੱਚ ਆ ਜਾਵਾਂਗੇ। ਜ਼ਿੰਦਗੀ ਦਾ ਮਕਸਦ ਪੂਰਾ ਹੋ ਜਾਵੇਗਾ। ਜ਼ਿੰਦਗੀ ਸੁੱਖਾਂ ਭਰੀ ਹੋ ਜਾਵੇਗੀ। ਸ਼ਬਦ ਦੇ ਅਖੀਰ ਵਿੱਚ ਗੁਰੂ ਜੀ ਕਹਿੰਦੇ ਹਨ, ਅਜਿਹੀ ਸੱਚੀ ਪਵਿੱਤਰ ਬਾਣੀ ਸੁੱਖ ਦੇਣ ਵਾਲੀ ਹੈ, ਆਨੰਦ ਦੇਣ ਵਾਲੀ ਹੈ। ਉਸ ਨੂੰ ਹਰ ਵੇਲੇ ਗਾਓ। ਸੁਆਸ ਸੁਆਸ ਗਾਓ, ਵੱਧ ਤੋਂ ਵੱਧ ਗਾਓ, ਕਾਰ ਵਿਹਾਰ ਕਰਦਿਆਂ ਵੀ ਗਾਓ, ਮਨ ਅੰਦਰ। ਇਹ ਮਹਾਨ ਸੱਚੀ ਬਾਣੀ ਜੀਵਨ ਦਾ ਪਾਰ ਉਤਾਰਾ ਕਰਨ ਵਾਲੀ ਹੈ। ਉਪਰੋਕਤ ਸ਼ਬਦ ਦਾ ਕੇਂਦਰੀ ਭਾਵ ਇਹ ਹੈ ਕਿ ਗੁਰੂ ਜੀ ਸਿੱਖ ਨੂੰ ਸਮਝਾ ਰਹੇ ਹਨ, ਸਲਾਹ ਦੇ ਰਹੇ ਹਨ ਕਿ ਉਹ ਈਸ਼ਵਰ ਦਾ, ਪ੍ਰਭੂ ਦਾ ਨਾਮ, ਜੋ ਸਾਰੇ ਸੁੱਖ ਦੇਣ ਵਾਲਾ ਹੈ, ਆਨੰਦ ਦੇਣ ਵਾਲਾ ਹੈ, ਉਸ ਨੂੰ ਹਰ ਵੇਲੇ ਆਪਣੇ ਚਿੱਤ ਚੇਤੇ ਵਿੱਚ ਰੱਖੋ ਤੇ ਉਸ ਦਾ ਗਾਇਨ ਕਰੋ, ਗਾਓ ਤੇ ਮਨ ਅੰਦਰ ਵਸਾ ਲਓ, ਤਾਂ ਆਨੰਦ ਹੀ ਆਨੰਦ ਹੋ ਜਾਵੇਗਾ। ਗੁਰੂ ਜੀ ਬਾਣੀ ਦੀ ਮਹਾਨਤਾ ਉੱਤੇ ਇੱਕ ਹੋਰ ਬੜਾ ਹੀ ਪਵਿੱਤਰ ਅਨਮੋਲ ਸ਼ਬਦ ਲਿਖਦੇ ਹਨ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਇ। ਵਾਹੋ ਵਾਹੋ ਅਗਮ ਅਥਾਹ ਹੈ, ਵਾਹੋ ਵਾਹੋ ਸੱਚਾ ਸੋਇ। ਭਾਵ ਅਚਰਜਤਾ ਨਾਲ ਕਹਿ ਰਹੇ ਹਨ, ਵਾਹ ਵਾਹ। ਬੜੇ ਬਿਸਮਾਦੀ ਹੋ ਕੇ ਕਹਿੰਦੇ ਹਨ ਕਿ ਬਾਣੀ ਤਾਂ ਨਿਰੰਕਾਰ ਹੈ, ਖੁਦ ਆਪ ਈਸ਼ਵਰ ਹੈ। ਇਹ ਬਾਣੀ ਅਪਰਮ ਅਪਾਰ ਹੈ, ਜ਼ਿੰਦਗੀ ਦਾ ਪਾਰ ਉਤਾਰਾ ਕਰਨ ਵਾਲੀ ਹੈ, ਸੱਚ ਪ੍ਰਭੂ ਦੇ ਨਾਲ ਜੋੜਦੀ ਹੈ। ਸਾਡੇ ਅੰਦਰ ਨਾਮ ਜਪਣ ਨਾਲ, ਈਸ਼ਵਰ ਦੇ ਗੁਣ ਗਾਉਣ ਨਾਲ ਸਾਡਾ ਮਨ ਪਵਿੱਤਰ ਹੁੰਦਾ ਹੈ। ਬੁਰੇ ਸੰਸਕਾਰ ਖਤਮ ਹੋ ਜਾਂਦੇ ਹਨ ਤੇ ਚੰਗੇ ਪ੍ਰਵੇਸ਼ ਕਰ ਜਾਂਦੇ ਹਨ। ਇਤਨੀ ਪਿਆਰੀ ਸੁੱਖ ਦੇਣ ਵਾਲੀ ਬਾਣੀ ਗੁਰੂਆਂ ਦੁਆਰਾ ਰਚੀ ਹੋਈ, ਜੋ ਈਸ਼ਵਰ ਦੇ ਸਰਗੁਣ ਰੂਪ ਸਨ। ਇਹ ਸੱਚੀ ਬਾਣੀ ਆਨੰਦਮਈ ਬਾਣੀ ਹੈ।
ਅਸੀਂ ਇਸ ਨਾਲ ਹਰ ਵੇਲੇ ਹੀ ਜੁੜੇ ਰਹੀਏ। ਉੱਤੋਂ ਅਸੀਂ ਕਾਰ ਵਿਹਾਰ ਕਰੀਏ, ਬੋਲੀਏ, ਸਾਡਾ ਚਿੱਤ ਜਿਹੜਾ ਹੈ ਉਹ ਉਸ ਦੇ ਸੱਚੇ ਗੁਣਾਂ ਵੱਲ ਹੋਣਾ ਚਾਹੀਦਾ ਹੈ। ਜੇ ਇਸ ਤਰ੍ਹਾਂ ਹੋ ਜਾਵੇ ਤਾਂ ਸਾਡੇ ਕੋਲੋਂ ਪਾਪ ਹੋਣਗੇ ਹੀ ਨਹੀਂ। ਗੁਰੂ ਰਾਮਦਾਸ ਜੀ ਸਿੱਖ ਦੀ ਪਰਿਭਾਸ਼ਾ ਵਿੱਚ ਕਹਿੰਦੇ ਹਨ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਅੰਮ੍ਰਿਤ ਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰ ਮਨ ਭਾਵੈ। ਭਾਵ ਅਰਥ, ਜੋ ਸੱਚੇ ਗੁਰੂ ਦਾ, ਭਾਵ ਸਾਡੇ ਗੁਰੂ ਸਾਹਿਬਾਨ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲਾ ਤੇ ਉਹਨਾਂ ਅੱਗੇ ਨਤਮਸਤਕ ਹੋਣ ਵਾਲਾ ਮਨੁੱਖ ਹੈ, ਉਹ ਗੁਰੂ ਦਾ ਸਿੱਖ ਕਹਾਉਂਦਾ ਹੈ। ਇਸ ਸਿੱਖ ਨੂੰ ਕੀ ਕਰਨਾ ਚਾਹੀਦਾ ਹੈ? ਭਲਕੇ ਭਾਵ ਅੰਮ੍ਰਿਤ ਵੇਲੇ, ਅਰਲੀ ਮਾਰਨਿੰਗ ਉੱਠ ਕੇ ਈਸ਼ਵਰ ਦਾ ਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨੂੰ ਧਿਆਉਣਾ ਚਾਹੀਦਾ ਹੈ, ਸਿਮਰਨ ਕਰਨਾ ਚਾਹੀਦਾ ਹੈ। ਫਿਰ ਪ੍ਰਭਾਤ ਵੇਲੇ ਹੀ, ਭਾਵ ਸੂਰਜ ਚੜ੍ਹਨ ਤੋਂ ਪਹਿਲਾਂ ਇਸ਼ਨਾਨ ਕਰੇ। ਪਵਿੱਤਰ ਨਾਮ ਰੂਪੀ ਸਰੋਵਰ ਵਿੱਚ ਨਹਾਉਣ ਦੇ ਤੁੱਲ ਹੈ। ਉਪਰੰਤ ਵਾਹਿਗੁਰੂ ਪ੍ਰਭੂ ਜੀ ਦੇ ਸੱਚੇ ਉਪਦੇਸ਼ਾਂ ਦਾ, ਸੱਚੀਆਂ ਵਿਚਾਰਾਂ ਦਾ ਗੁਣ ਗਾਇਨ ਕਰੇ, ਯਾਦ ਕਰੇ, ਵਾਰ-ਵਾਰ ਜਪੇ ਤੇ ਉਹਨਾਂ ਦੀ ਵਿਚਾਰ ਕਰੇ, ਬਾਣੀ ਦੀਆਂ ਤੁਕਾਂ ਦਾ ਉਚਾਰਨ ਕਰੇ। ਇਸ ਤਰ੍ਹਾਂ ਕਰਨ ਨਾਲ ਮਨ ਦੀ ਪਵਿੱਤਰਤਾ ਹੁੰਦੀ ਹੈ ਤੇ ਮਨ ਵਿੱਚ ਪਏ ਹੋਏ ਪਾਪੀ ਸੰਸਕਾਰ ਖਤਮ ਹੁੰਦੇ ਰਹਿੰਦੇ ਹਨ। ਮਨ ਦੀ ਪਵਿੱਤਰਤਾ ਹੀ ਸਭ ਤੋਂ ਉੱਤਮ ਗੱਲ ਹੈ, ਭਾਵ ਸਭ ਤੋਂ ਉੱਤਮ ਵਿਚਾਰ ਹੈ। ਫਿਰ ਜਦੋਂ ਦਿਨ ਚੜ੍ਹ ਜਾਂਦਾ ਹੈ ਤਾਂ ਗੁਰਬਾਣੀ ਨੂੰ ਗਾਵੇ, ਭਾਵ ਆਪਣਾ ਨਿਤਨੇਮ ਪਿਆਰ ਨਾਲ ਥੋੜ੍ਹਾ ਗਾ ਕੇ ਕਰੇ, ਭਾਵ ਸਹਿਜ ਅਵਸਥਾ ਵਿੱਚ ਨਿਤਨੇਮ ਕੀਤੇ ਹੋਏ ਦਾ ਫਲ ਬਹੁਤ ਮਿਲਦਾ ਹੈ। ਸਹਿਜ ਨਾਲ ਕੀਤਾ ਹੋਇਆ ਪਾਠ ਮਨ ਵਿੱਚ ਵਸ ਜਾਂਦਾ ਹੈ।
ਫਿਰ ਗੁਰੂ ਜੀ ਕਹਿੰਦੇ ਹਨ, ਇਹ ਸਾਰਾ ਕੁਝ ਸਾਰੇ ਦਿਨ ਲਈ ਕਰ ਲਓ, ਇਹ ਨਸੀਹਤ ਹੈ। ਖਾਂਦਿਆਂ ਪੀਂਦਿਆਂ, ਬਹਿੰਦਿਆਂ ਉੱਠਦਿਆਂ ਮਨ ਵਿੱਚ ਈਸ਼ਵਰ ਦਾ ਨਾਮ ਧਿਆਉਂਦੇ ਰਹਿਣਾ ਚਾਹੀਦਾ ਹੈ। ਈਸ਼ਵਰ ਨੂੰ ਯਾਦ ਰੱਖਣਾ ਚਾਹੀਦਾ ਹੈ। ਈਸ਼ਵਰ ਜੋ ਸਾਡਾ ਪਵਿੱਤਰ ਗੁਣਾਂ ਵਾਲਾ ਹੈ, ਉਸ ਨੂੰ ਹਮੇਸ਼ਾ ਮਨ ਵਿੱਚ ਯਾਦ ਕਰੀਏ ਤੇ ਆਪਣਾ ਕਾਰ ਵਿਹਾਰ ਵੀ ਕਰੀਏ। ਈਸ਼ਵਰ ਦਾ ਚੇਤਾ ਮਨ ਵਿੱਚ ਕੋਈ ਵੀ ਕਰਮ ਕਰਨ ਤੋਂ ਪਹਿਲਾਂ ਆਉਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਸਿੱਖ ਕੋਲੋਂ ਕੋਈ ਪਾਪ ਹੀ ਨਹੀਂ ਹੋਵੇਗਾ, ਕਿਸੇ ਨਾਲ ਕੋਈ ਵਧੀਕੀ ਨਹੀਂ ਹੋਵੇਗੀ, ਕਿਸੇ ਨੂੰ ਮੰਦਾ ਵੀ ਨਹੀਂ ਬੋਲੇਗਾ, ਸੱਚੇ ਕਰਮ ਕਰਦਾ ਰਹੇਗਾ, ਸੱਚੇ ਨਾਮ ਦੀ ਬਿਜਾਈ ਹੁੰਦੀ ਰਹੇਗੀ ਤੇ ਹੌਲੀ-ਹੌਲੀ ਸੱਚ ਦਾ ਪੇੜ ਮਨ ਵਿੱਚ ਬਣ ਜਾਵੇਗਾ। ਜੀਵਨ ਸੁਖਦਾਈ, ਆਨੰਦਮਈ ਬਾਣੀ ਨਾਲ ਭਿੱਜਿਆ ਹੋਇਆ ਹੋ ਜਾਵੇਗਾ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।